ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ
ਸਵਾਗਤ ਹੈ ਤੁਹਾਡਾ ਸਾਡੇ ਅੱਜ ਦੀ ਨਵੀਂ ਵੀਡੀਓ ਵਿੱਚ।
ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ।
ਅੱਜ ਅਸੀਂ ਆਏ ਹੋਏ ਹਾਂ ਬਠਿੰਡੇ ਦੇ rose garden ਵਿੱਚ
ਤੇ ਇੱਥੇ ਇੱਕ ਵੱਖਰੀ ਕਿਸਮ ਦਾ ਮੇਲਾ ਲੱਗਿਆ ਹੋਇਆ ਜੀ, ਫੁੱਲਾਂ ਦਾ ਮੇਲਾ, flower festival. ਤੇ ਅਸੀਂ ਆਏ ਹਾਂ ਇਹ ਫੁੱਲਾਂ ਦਾ ਮੇਲਾ ਦੇਖਣ ਲਈ। ਬਹੁਤ ਹੀ ਵਧੀਆ ਸੈਟਅਪ ਕੀਤਾ ਹੋਇਆ ਇੱਥੇ ਤੇ ਆਪਾਂ ਦੇਖਾਂਗੇ ਸਾਰੀ ਇੱਥੇ ਦੀ ਗੱਲਬਾਤ ਮੇਲੇ ਦੀ। ਇੱਕ ਵਿਸ਼ੇਸ਼ ਗੱਲ ਇਹ ਹੈ ਜੀ, ਜੋ ਇਹ ਮੇਲਾ ਲੱਗਿਆ ਹੋਇਆ ਸਾਰਾ ਫੁੱਲਾਂ ਨੂੰ ਸਮਰਪਿਤ ਹੈ ਤੇ ਨਾਂ ਹੀ ਮੇਲੇ ਦਾ ਫੁੱਲਾਂ ਦਾ ਮੇਲਾ ਰੱਖਿਆ ਹੋਇਆ।
ਤੇ ਵੱਖ-ਵੱਖ ਤਰ੍ਹਾਂ ਦੇ ਫੁੱਲ ਇੱਥੇ ਹੈਗੇ ਆ। ਹੁਣ ਆਪਾਂ ਦੇਖਾਂਗੇ ਵੀਡੀਓ ਦੇ ਵਿੱਚ, ਤੁਹਾਨੂੰ ਵੀ ਦਿਖਾਵਾਂਗੇ ਅਸੀਂ ਕਿੰਨੇ ਤਰ੍ਹਾਂ ਦੇ ਫੁੱਲ ਹੈ ਇੱਥੇ ਤੇ ਆਪਾਂ ਦੇਖਾਂਗੇ। ਜੁੜੇ ਰਹੋ ਸਾਡੀ ਵੀਡੀਓ ਦੇ ਨਾਲ।
ਤੇ ਆਪਾਂ ਵੇਖਦੇ ਹਾਂ ਫੁੱਲਾਂ ਦਾ ਮੇਲਾ ਤੇ ਨਾਲੇ ਫੁੱਲਾਂ ਦੀ ਮਹਿਕ ਲੈਂਦੇ ਹਾਂ। ਤੇ ਲਓ ਜੀ, ਅਸੀਂ ਪਹੁੰਚ ਗਏ ਮੇਲੇ ਦੇ ਵਿੱਚ ਤੇ ਹੁਣ ਕਰਦੇ ਹਾਂ ਆਪਾਂ ਮੇਲੇ 'ਚ ਐਂਟਰੀ ਤੇ ਵੇਖਦੇ ਹਾਂ ਇੱਥੋਂ ਦਾ ਮਾਹੌਲ ਚਾਲ ਤੇ ਕੀ ਕੁਛ ਆਪਾਂ ਨੂੰ ਦੇਖਣ ਨੂੰ ਮਿਲਦਾ। ਤੇ ਇੱਥੇ ਯਾਰ ਕਾਫੀ ਰਸ਼ ਹੋਇਆ ਪਿਆ, ਬਹੁਤ ਜ਼ਿਆਦਾ ਰਸ਼ ਹੋਇਆ ਪਿਆ ਤੇ ਸਾਰੇ ਪਾਸੇ ਇੰਨੇ ਲੋਕ, ਸਾਨੂੰ ਉਮੀਦ ਨਹੀਂ ਸੀ ਇਸ ਮੇਲੇ ਤੇ ਇੰਨੀ ਜ਼ਿਆਦਾ ਭੀੜ ਹੋ ਜੂਗੀ। ਤੇ ਦੇਖੋ, ਤੇ ਇਹਨਾਂ ਨੇ ਮੇਨ ਐਂਟਰੀ ਬਣਾਈ ਹੋਈ ਹੈ, ਬਹੁਤ ਹੀ ਸੋਹਣੀ ਹੈ, Bathinda flower festival ਤੇ ਫੁੱਲਾਂ ਨਾਲ ਲਿਖਿਆ ਹੋਇਆ। ਤੇ ਆਪਾਂ ਕਰਦੇ ਹਾਂ ਐਂਟਰ, ਆਜੋ ਸਾਡੇ ਨਾਲ। ਤੇ ਜੋ ਅੱਗੇ ਐਂਟਰੀ ਹੈ ਜੀ, ਬਹੁਤ ਹੀ ਸੋਹਣੀ ਬਣਾਈ ਹੋਈ ਹੈ।
ਗੇਟ ਫਲਾਵਰਸ ਨਾਲ ਬਣਾਏ ਹੋਏ ਆ, ਬਹੁਤ ਸੋਹਣੇ ਲੱਗਦੇ ਆ।
ਇੱਥੋਂ ਪਤਾ ਲੱਗਦਾ ਲੋਕਾਂ ਵਿੱਚ ਫੁੱਲਾਂ ਦੇ ਪ੍ਰਤੀ ਕਿੰਨਾ ਕਰੇਜ਼ ਆ ਤੇ ਲੋਕ ਫੁੱਲਾਂ ਨੂੰ ਵੇਖਣ ਲਈ ਕਿੰਨੇ ਹੁੰਮ ਹੁਮਾ ਕੇ ਪਹੁੰਚੇ ਇਸ ਮੇਲੇ ਵਿੱਚ। ਤੇ ਇੱਥੇ welcome ਕੀਤਾ ਹੋਇਆ ਜੀ ਪੰਜਾਬੀ ਵਿੱਚ, ਜੀ ਆਇਆਂ ਨੂੰ ਦੂਜਾ ਫੁੱਲਾਂ ਦਾ ਮੇਲਾ। ਤੇ ਮੇਲਾ ਪੂਰਾ ਭਰਿਆ ਹੋਇਆ। ਦੇਖਦੇ ਆਪਾਂ ਕੱਲੀ ਕੱਲੀ ਚੀਜ਼ ਮੇਲੇ ਦੀ। ਤੇ ਸਭ ਤੋਂ ਪਹਿਲਾਂ ਇੱਧਰ ਰੰਗੋਲੀ ਬਣਾਈ ਹੋਈ ਹੈ ਮੋਰ ਦੀ, ਬਹੁਤ ਹੀ ਸੋਹਣੀ ਲੱਗ ਰਹੀ ਹੈ।
ਇਹ ਵੀ ਫੁੱਲਾਂ ਦੀ ਬਣਾਈ ਹੋਈ ਹੈ।
ਤੇ ਇੱਥੇ ਲਿਖਿਆ ਹੋਇਆ ਜੀ ਬਹੁਤ ਹੀ ਸੋਹਣਾ, I love Bathinda flower festival.
ਤੇ ਵੈਸੇ rose garden ਦੇ ਵਿੱਚ ਫੁੱਲ ਤਾਂ ਪਹਿਲਾਂ ਹੀ ਬਹੁਤ ਸੀਗੇ ਤੇ ਅੱਜ ਪਰ ਸਪੈਸ਼ਲ ਫੁੱਲਾਂ ਦਾ ਫੁੱਲਾਂ ਦੇ ਮੇਲੇ ਕਰਕੇ ਇੱਥੇ ਸਪੈਸ਼ਲ ਫੁੱਲ ਲਿਆਂਦੇ ਹੋਏ ਆ ਤੇ ਵੱਖਰੀ ਵੱਖਰੀ ਤਰ੍ਹਾਂ ਦੇ ਫੁੱਲ ਹੈ, ਬਹੁਤ ਹੀ ਸੋਹਣੇ ਲੱਗ ਰਹੇ ਫੁੱਲ।
ਕਾਫੀ ਤਰ੍ਹਾਂ ਦੇ ਫੁੱਲ ਰੱਖੇ ਹੋਏ ਆ ਇੱਥੇ।
ਸਾਨੂੰ ਤੇ ਯਾਰ ਇੰਨੇ ਫੁੱਲਾਂ ਦੇ ਨਾਮ ਵੀ ਨਹੀਂ ਪਤਾ ਜਿੰਨੀ ਵੈਰਾਈਟੀ ਇੱਥੇ ਫੁੱਲਾਂ ਦੀ ਰੱਖੀ ਹੋਈ ਹੈ। ਮੇਲੇ ਵਿੱਚ ਯਾਰ ਥਾਂ ਥਾਂ ਤੇ ਸੈਲਫੀ ਪੁਆਇੰਟ ਬਹੁਤ ਬਣਾਏ ਹੋਏ ਆ ਤੇ ਇੱਥੇ ਨਾਲ ਨਾਲ ਫੁੱਲਾਂ ਦੇ ਨਾਮ ਲਿਖੇ ਹੋਏ ਆ ਜੀ। ਗਜੇਨੀਆ। ਅੱਗੇ ਚੱਲ ਕੇ ਦੇਖਦੇ ਹਾਂ ਹੋਰ ਕੀ ਕੁਛ ਹੈ। ਤੇ ਆਹ ਦੇਖੋ ਯਾਰ ਕਿੰਨੇ ਸੋਹਣੇ ਫੁੱਲ ਰੰਗ ਬਿਰੰਗੇ, ਬਹੁਤ ਸੋਹਣੇ ਲੱਗ ਰਹੇ ਆ। ਤੇ ਇਧਰਲੇ ਪਾਸੇ ਵੀ ਯਾਰ ਗਮਲਿਆਂ 'ਚ ਜੋ ਫੁੱਲ ਰੱਖੇ ਹੋਏ ਨੇ ਯਾਰ ਬਹੁਤ ਹੀ ਸੋਹਣੇ ਫੁੱਲ ਹੈ। ਤੇ ਇਹਨਾਂ ਦੇ ਰੰਗ ਦੇਖੋ ਤੁਸੀਂ ਨਾ ਕਿੰਨੇ ਖਿੜੇ ਹੋਏ ਰੰਗ ਹੈ ਤੇ ਕਿੰਨੇ ਸੋਹਣੇ ਲੱਗ ਰਹੇ ਆ ਫੁੱਲ।
ਕਿੰਨੇ ਸੋਹਣੇ ਲੱਗਦੇ ਨਾ, ਕੁਦਰਤੀ ਚੀਜ਼ਾਂ ਵੀ ਕਿੰਨੀਆਂ ਸੋਹਣੀਆਂ। ਦੇਖੋ ਕਿੰਨੇ ਸੋਹਣੇ ਲੱਗਦੇ, ਨਾਲ ਵਾਈਟ ਦੇ ਨਾਲ ਕੰਬੀਨੇਸ਼ਨ ਬਣਾਇਆ ਫੁੱਲਾਂ ਦਾ, ਵੇਖੋ ਕੁਦਰਤੀ ਹੈ ਵੀ।
ਤੇ ਮਹਿਕ ਵੀ ਬਹੁਤ ਸੋਹਣੀ ਆ ਰਹੀ ਹੈ ਇੱਥੇ।
ਹੂੰ।
ਯਾਰ ਬਹੁਤ ਸੋਹਣੇ ਘੇਰਾ ਬਣਾ ਕੇ ਫੁੱਲ ਰੱਖੇ ਹੋਏ ਆ। ਤੇ ਵੈਸੇ ਫੁੱਲਾਂ ਦੇ ਮੇਲੇ ਦੇ ਨਾਲ ਨਾਲ ਇੱਥੇ ਫੁੱਲਾਂ ਦਾ ਕੰਪੀਟੀਸ਼ਨ ਵੀ ਹੋ ਰਿਹਾ ਤੇ ਵੱਖ-ਵੱਖ ਬੱਚਿਆਂ ਵੱਲੋਂ ਜਾਂ ਹੋਰਾਂ ਵੱਲੋਂ ਇੱਥੇ ਫੁੱਲ ਫੁੱਲਾਂ ਦੇ ਪੋਟਸ ਬਣਾ ਕੇ ਰੱਖੇ ਹੋਏ ਆ ਤੇ ਇਹਨਾਂ ਦੇ ਵਿੱਚੋਂ ਪ੍ਰਾਈਜ਼ ਕੱਢੇ ਜਾਣਗੇ। ਬਹੁਤ ਹੀ ਸੋਹਣੇ ਸੋਹਣੇ ਛੋਟੇ ਛੋਟੇ ਗਾਰਡਨ ਬਣਾਏ ਹੋਏ ਆ ਪੋਟਸ ਦੇ ਵਿੱਚ। ਤੇ ਯਾਰ ਇਸ ਪੋਟ ਦੇ ਵਿੱਚ ਦੇਖੋ ਨਾ ਕਿੰਨਾ ਕੁਝ ਬਣਾਇਆ ਹੋਇਆ ਤੇ ਤੁਸੀਂ ਧਿਆਨ ਨਾਲ ਦੇਖੋਗੇ ਵਿੱਚ ਇੱਕ ਛੋਟਾ ਜਿਹਾ ਘਰ ਬਣਾਇਆ।
ਘਰ ਬਣਾਇਆ, ਬ੍ਰਿਜ ਬਣਾਇਆ ਹੋਇਆ, ਪੌਂਡ ਬਣਾਇਆ ਹੋਇਆ ਹੈ, ਵੈਲ ਵੀ ਹੈ, ਖੂਹ ਵੀ ਬਣਾਇਆ ਹੋਇਆ ਹੈ।
ਹਾਂ, ਇੱਧਰ ਛੋਟਾ ਜਿਹਾ ਪੌਂਡ ਬਣਾਇਆ ਹੋਇਆ, ਵਿੱਚ ਬੱਤਖਾਂ ਤੈਰ ਰਹੀਆਂ।
ਦੇਖੋ ਇੱਧਰ ਚੇਅਰ ਰੱਖੀ ਹੋਈ ਹੈ, ਟੇਬਲ ਰੱਖਿਆ ਹੋਇਆ, ਪੂਰਾ ਬੈਠਣ ਵਾਸਤੇ ਬਣਾਇਆ ਹੋਇਆ, ਬਹੁਤ ਵਧੀਆ ਲੱਗ ਰਿਹਾ।
ਹੂੰ ਹਾਂ ਵੀ ਛੋਟੇ ਜਿਹੇ ਗਮਲੇ ਦੇ ਵਿੱਚ ਇੱਕ ਪੂਰਾ ਘਰ ਬਣਾਇਆ ਹੋਇਆ, ਬਹੁਤ ਸੋਹਣਾ ਲੱਗ ਰਿਹਾ। ਤੇ ਆਹ ਵੀ ਯਾਰ ਬਹੁਤ ਸੋਹਣਾ ਪੋਟ ਬਣਾਇਆ ਹੋਇਆ।
ਇਹਦੇ ਵਿੱਚ ਦੇਖੋ ਜੁਗਨੂ ਬਣਾਏ ਹੋਏ ਆ।
ਹੂੰ ਹੂੰ ਛੋਟੇ ਛੋਟੇ ਜੁਗਨੂ ਬੈਠੇ ਹੋਏ ਇਹਦੇ ਤੇ। ਯਾਰ ਬਹੁਤ ਮਿਹਨਤ ਕੀਤੀ ਹੋਈ ਹੈ ਬੱਚਿਆਂ ਨੇ।
ਤੇ ਇੱਕ ਉੱਧਰ ਹੋਰ ਗਮਲਾ ਆ ਗਿਆ ਜੀ, ਇਹ ਵੀ ਬਹੁਤ ਸੋਹਣਾ।
ਇੱਥੇ ਵੀ ਛੋਟਾ ਜਿਹਾ ਗਾਰਡਨ ਹੀ ਬਣਾਇਆ ਹੋਇਆ ਇਹਦੇ ਵਿੱਚ ਵੀ। ਛੋਟਾ ਜਿਹਾ ਜ਼ੂ ਬਣਾਇਆ ਹੋਇਆ। ਇਹਦੇ ਵਿੱਚ ਸਾਰੇ ਜਾਨਵਰ, ਐਨੀਮਲਸ ਬੈਠੇ ਹੋਏ ਆ, ਦਿਖਾਏ ਹੋਏ ਆ, ਟਰੀਜ਼ ਦਿਖਾਏ ਆ, ਬਹੁਤ ਵਧੀਆ ਲੱਗ ਰਿਹਾ ਹੈ। ਇਹ ਰਾਜਸਥਾਨ ਦਾ ਬਣਾਇਆ ਹੋਇਆ ਕਲਚਰ।
ਹਾਂ, ਪਧਾਰੋ ਹਮਾਰੇ ਰਾਜਸਥਾਨ।
ਆਲਣਾ ਬਣਾਇਆ, ਚਿੜੀ ਬੈਠੀ ਹੋਈ ਹੈ ਵਿੱਚ, ਦੇਖੋ।
ਬਹੁਤ ਸੋਹਣੀ ਕਲਾਕਾਰੀ ਕੀਤੀ ਹੋਈ ਹੈ ਪੌਦਿਆਂ ਦੀ। ਤੇ ਇੱਧਰਲੇ ਪਾਸੇ ਟਰੀ ਲਵਰ ਸੁਸਾਇਟੀ ਵੱਲੋਂ ਆਪਣੀ ਸਟਾਲ ਲਾਈ ਹੋਈ ਹੈ ਜੀ। ਤੇ ਬਹੁਤ ਹੀ ਸੋਹਣੇ ਸੋਹਣੇ ਮਾਡਲ ਬਣਾਏ ਹੋਏ ਆ ਜੀ ਇੱਥੇ ਵੀ। ਤੇ ਇੱਥੇ ਵਿਖਾਇਆ ਹੋਇਆ ਨਾ ਜੋ ਵੇਸਟੇਜ ਚੀਜ਼ਾਂ, ਤੇ ਉਹਨਾਂ ਨੂੰ ਵੀ ਆਪਾਂ
ਉਹਨਾਂ ਨੂੰ ਕਿਵੇਂ ਯੂਜ਼ ਕਰ ਸਕਦੇ ਆਪਾਂ। ਇੱਧਰ ਪਰਸ ਨੂੰ ਵੀ ਯੂਜ਼ ਕਰਕੇ ਉਹਦੇ ਵਿੱਚ ਰੱਖੇ ਹੋਏ ਆ ਗਮਲੇ, ਪੋਟ ਰੱਖੇ ਹੋਏ ਆ, ਉਹ ਵੀ ਬੋਟਲ ਦੇ ਹੀ ਬਣਾਏ ਹੋਏ ਆ, ਵੇਸਟੇਜ ਬੋਟਲ ਦੀਆਂ।
ਇਸ ਮੇਲੇ ਦੇ ਵਿੱਚ ਇੱਕ ਸਟੇਜ ਲੱਗੀ ਹੋਈ ਹੈ ਤੇ ਇੱਥੇ ਜੋ ਸੱਭਿਆਚਾਰਕ ਪ੍ਰੋਗਰਾਮ ਉਹ ਕੀਤੇ ਜਾ ਰਹੇ ਆ ਬੱਚਿਆਂ ਵੱਲੋਂ ਤੇ ਵੱਡਿਆਂ ਵੱਲੋਂ, ਤੇ ਪਰਫਾਰਮੈਂਸ ਕੀਤੀ ਜਾ ਰਹੀ ਹੈ। ਤੇ ਇੱਥੇ ਵੀ ਕਾਫੀ ਰਸ਼ ਹੋਇਆ ਪਿਆ, ਤੁਸੀਂ ਦੇਖ ਸਕਦੇ ਹੋ।
ਕੁਝ ਬੋਲੀਆਂ ਲਿਖੀਆਂ, ਹੋ ਸਕਦਾ ਸਾਨੂੰ ਵਧੀਆ ਗਾਉਣਾ ਨਾ ਆਵੇ, ਪਰ ਸਾਡੇ ਸ਼ਬਦਾਂ ਵੱਲ ਧਿਆਨ ਦਿਓ। ਬਹੁਤ ਬਹੁਤ ਧੰਨਵਾਦ।
ਇੱਥੇ ਬੱਚਿਆਂ ਵੱਲੋਂ ਭੰਗੜਾ ਪਾਇਆ ਜਾ ਰਿਹਾ ਤੇ ਗਿੱਧਾ ਗਿੱਧਾ ਪਾਇਆ ਜਾ ਰਿਹਾ ਤੇ ਹੋਰ ਕਾਫੀ ਕੁਝ ਐਕਟੀਵਿਟੀ ਹੋ ਰਹੀ ਹੈ। ਤੇ ਨਾਟਕ ਸ਼ਾਇਦ ਇੱਥੇ ਨਾਟਕ ਵੀ ਖੇਡੇ ਜਾਣੇ ਆ।
ਨੀ ਮੈਂ ਤਾਂ ਕੱਢ ਆਈ ਆਂ ਆਪਣੇ ਆਲੇ ਦਾ ਕੰਡਾ, ਤੇ ਤੁਸੀਂ ਵੀ ਹੋ ਜਾਓ ਤਿਆਰ। ਆਹ ਸਪੋਰਟ ਬਣੀ ਹੈ ਵਿੱਚੋਂ।
ਤੇ ਜੋ ਸ਼ਹਿਰ ਦੀਆਂ ਖਾਸ ਸ਼ਖਸੀਅਤਾਂ ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ। ਕੁਦਰਤ ਨੂੰ ਪਿਆਰ ਕਰਨ ਵਾਲੇ ਆ ਸਾਰੇ, ਇਹ ਸਾਰੇ ਫੁੱਲਾਂ ਦਾ ਮੇਲਾ ਵੇਖਣ ਆਏ ਹੋਏ ਆ।
ਇੱਕ ਅੱਜ ਸੰਡੇ ਹੈ, ਸੰਡੇ ਕਾਰਨ ਵੀ ਕਾਫੀ ਭੀੜ ਹੈ।
ਤੇ ਇੱਧਰ ਆ ਕੇ ਜੀ ਬਹੁਤ ਹੀ ਸੋਹਣੇ ਸੋਹਣੇ ਪੋਟਸ ਰੱਖੇ ਹੋਏ ਆ, ਬਿਲਕੁਲ ਅਲੱਗ ਕਿਸਮ ਦੇ ਪੋਟਸ ਆ ਜੀ ਇਹ।
ਇਹ ਸੀਮੈਂਟ ਦੇ ਬਣੇ ਹੋਏ ਆ।
ਮੇਲੇ ਦੇ ਵਿੱਚ ਫੁੱਲਾਂ ਤੋਂ ਇਲਾਵਾ ਨਾ ਜੋ ਹੈਂਡੀਕ੍ਰਾਫਟ ਚੀਜ਼ਾਂ ਹੁੰਦੀਆਂ ਜਾਂ ਕੋਈ ਲੱਕੜ ਦਾ ਸਮਾਨ, ਉਹਨਾਂ ਦੀ ਸਟਾਲਾਂ ਵੀ ਲੱਗੀਆਂ ਹੋਈਆਂ। ਇੱਧਰ ਪਈਆਂ ਜੀ ਫੋਲਡੇਬਲ ਲੱਕੜ ਦੀਆਂ ਕੁਰਸੀਆਂ ਤੇ ਆਹ ਲੱਕੜ ਦਾ ਬਹੁਤ ਹੀ ਸੋਹਣਾ ਘੋੜਾ ਬਣਾਇਆ ਹੋਇਆ। ਇਹ ਥੱਲੇ ਟੇਬਲ ਹੈ ਜੀ, ਐਂਟੀਕ ਟੇਬਲ।
ਇੱਧਰ ਈਗਲ ਬਣਿਆ ਹੋਇਆ ਲੱਕੜ ਦਾ, ਕਲੌਕ ਦਾ ਬਹੁਤ ਹੀ ਸੋਹਣਾ ਡਿਜ਼ਾਈਨ। ਤੇ ਇੱਧਰ ਦੇਖੋ ਪੁਰਾਣਾ ਪੁਰਾਣਾ ਸਮਾਂ ਜਦੋਂ ਦੋਧੀ ਸਾਈਕਲ ਦੇ ਉੱਤੇ ਦੁੱਧ ਪਾਉਂਦੇ ਹੁੰਦੇ ਸੀ, ਉਹ ਵੀ ਸਾਈਕਲ ਬਣਾਇਆ ਹੋਇਆ ਤੇ ਨਾਲ ਡਰਮ ਬਣਾਏ ਹੋਏ ਆ। ਤੇ ਇਹ ਜੀ ਜਵੈਲਰੀ ਬਾਕਸ, ਰੋਟੀ ਵਾਲੇ ਡੱਬੇ
ਤੇ ਇਹਨਾਂ ਦੀ
ਬਹੁਤ ਹੀ ਸੋਹਣੇ ਸੋਹਣੇ ਰਾਮ ਮੰਦਿਰ ਦੇ ਮਾਡਲ ਬਣੇ ਹੋਏ ਆ। ਤੇ ਇੱਧਰ ਬਹੁਤ ਹੀ ਸੋਹਣਾ ਟਰੈਕਟਰ ਦਾ ਮਾਡਲ ਬਣਾਇਆ ਹੋਇਆ ਜੀ, ਛੋਟਾ ਜਿਹਾ ਖਿਡੌਣਾ ਬੱਚਿਆਂ ਲਈ, ਬਕਾਇਦਾ ਪਿੱਛੇ ਇੱਕ ਛੋਟੀ ਜਿਹੀ ਟਰਾਲੀ ਲੱਗੀ ਹੋਈ ਹੈ। ਤੇ ਆ ਬਹੁਤ ਹੀ ਸੋਹਣੀਆਂ ਚੇਅਰਾਂ।
ਵੇਸ ਦੀ ਬਣਾਓ
ਤੇ ਇੱਧਰ ਸਾਹਮਣੇ ਫਲਾਵਰ ਪੋਟ ਵੱਡੇ ਵੱਡੇ, ਚਰਖਾ ਬਣਿਆ ਹੋਇਆ ਜੀ ਬਹੁਤ ਹੀ ਸੋਹਣਾ ਛੋਟਾ ਜਿਹਾ। ਹਾਂਜੀ, ਟੈਲੀਫੋਨ ਬਹੁਤ ਸੋਹਣੇ ਸੋਹਣੇ ਟੈਲੀਫੋਨ ਰੱਖੇ ਹੋਏ ਆ। ਕਹਿੰਦੇ ਹੁੰਦੇ ਆ ਤੁਸੀਂ ਚਿੱਠੀਆਂ ਪਾਉਣੀਆਂ ਭੁੱਲ ਗਏ ਹੈਂ, ਜਦੋਂ ਤਾਂ ਟੈਲੀਫੋਨ ਲੱਗਿਆ।
ਟੈਲੀਫੋਨ, ਪਰ ਇਹ ਚੱਲਦੇ ਵੀ ਹੈ।
ਹਾਂ, ਵਰਕਿੰਗ ਦੇ ਵਿੱਚ ਟੈਲੀਫੋਨ ਇਹ ਬਕਾਇਦਾ।
ਹਾਂਜੀ, ਵਰਕਿੰਗ ਤਾਂ ਆਪਾਂ ਚਲਾ ਵੀ ਸਕਦੇ ਇਹਨਾਂ ਨੂੰ।
ਜਿਨ੍ਹਾਂ ਦੇ ਘਰੇ ਲੈਂਡਲਾਈਨ ਲੱਗੇ ਹੋਏ ਆ ਉਹ ਬਿਲਕੁਲ ਲਿਜਾ ਸਕਦੇ ਉਹਨਾਂ ਨੂੰ।
ਤੇ ਆ ਪਹਿਲਾਂ ਵਾਲੇ ਜਿਹੜੇ ਚੱਲਦੇ ਹੁੰਦੇ ਸੀ, ਉਹ ਫਿਲਮ ਦੇਖੀ ਹੈ ਗਦਰ ਫਿਲਮ 'ਚ?
ਕਿਹੜਾ?
ਇਹ ਵਾਲੇ ਗਦਰ ਫਿਲਮ ਵਾਲਾ ਟੈਲੀਫੋਨ।
ਅੱਛਾ। ਤੇ ਇੱਧਰ ਆ ਗਿਆ ਜੀ ਸ਼ੂਗਰ ਕੈਂਡੀ, ਛੋਟੇ ਹੁੰਦੇ ਬਹੁਤ ਖਾਧੀ ਹੈ। ਤੇ ਤੁਰਦੇ ਤੁਰਦੇ ਅਸੀਂ ਆ ਗਏ ਜੀ ਫੂਡ ਸਟਾਲ ਵਾਲੇ ਪਾਸੇ। ਤੇ ਇੱਧਰਲੇ ਪਾਸੇ ਯਾਰ ਫੂਡ ਸਟਾਲਾਂ ਬਹੁਤ ਜ਼ਿਆਦਾ ਲੱਗੀਆਂ ਹੋਈਆਂ ਨੇ। ਤੇ ਸਾਰੇ ਪਾਸੇ ਦੇਖੋ ਨਾ, ਤੇ ਰਸ਼ ਵੀ ਕਿੰਨਾ ਹੋਇਆ ਪਿਆ ਖਾਣ ਵਾਲਿਆਂ
ਸਾਨੂੰ
ਨੂੰ। ਘੁੰਮਦੇ ਘੁੰਮਦੇ ਲੱਗ ਗਏ ਜੀ ਪਿਆਸ, ਤੇ ਅਸੀਂ ਲੈ ਲਿਆ ਪੀਓ। ਤੇ ਮੇਲਾ ਹੋਵੇ ਤੇ ਵਿੱਚ ਗੁਬਾਰੇ ਨਾ ਹੋਣ, ਇਹ ਤਾਂ ਹੋ ਹੀ ਨਹੀਂ ਸਕਦਾ। ਬਹੁਤ ਸੋਹਣੇ ਲੱਗ ਰਹੇ ਗੁਬਾਰੇ। ਇਹ ਅਕਸਰ rose garden ਆਉਂਦੇ ਤਾਂ ਹੁੰਦੇ ਆ, ਤੇ ਪਰ ਜਿੰਨਾ ਅੱਜ ਰਸ਼ ਹੈ ਤੇ ਜਿੰਨੀ ਅੱਜ ਭੀੜ ਹੈ ਤੇ ਇੰਨੀ ਕਦੇ ਨਹੀਂ ਵੇਖੀ rose garden ਦੇ ਵਿੱਚ। ਤੇ ਕਾਰਨ ਇਹੀ ਹੈ ਜੀ, ਅੱਜ ਸਪੈਸ਼ਲ ਦਿਨ ਹੈ ਤੇ ਫੁੱਲਾਂ ਦਾ ਮੇਲਾ ਲੱਗਿਆ ਹੋਇਆ ਤੇ ਹੋਰ ਕਾਫੀ ਐਕਟੀਵਿਟੀਜ਼ ਹੋ ਰਹੀਆਂ ਇੱਥੇ, ਹੈ ਨਾ। ਬੱਚਿਆਂ ਦੇ ਖੇਡਣ ਲਈ ਝੂਲੇ ਵਗੈਰਾ, ਚਲੋ ਪਹਿਲਾਂ ਹੈਗੇ ਝੂਲੇ ਤਾਂ, ਤੇ ਕੁਛ ਐਕਸਟਰਾ ਹੋਰ ਵੀ ਲਾਏ ਹੋਏ ਆ।
ਸਾਡੇ ਬੱਚਿਆਂ ਨੇ ਮਿਸ ਕਰਤਾ, ਉਹਨਾਂ ਨੇ ਕਹਿਤਾ ਅਸੀਂ ਨਹੀਂ ਜਾਣਾ, ਬਟ ਹੁਣ ਜਦੋਂ ਸਾਡੀ ਵੀਡੀਓ ਦੇਖਣਗੇ ਨਾ ਹਰਮਨ ਹਰੀ ਫਿਰ ਰੋਲਾ ਪਾਉਣਗੇ, ਅਸੀਂ ਵੀ ਜਾਣਾ ਸੀ, ਤੁਸੀਂ ਸਾਨੂੰ ਕਿਉਂ ਨਹੀਂ ਲੈ ਕੇ ਗਏ।
ਹਾਂ, ਉਹ ਕਹਿਣਗੇ ਅਸੀਂ ਵੀ ਜਾਣਾ ਸੀ, ਪਰ ਹੁਣ ਟਾਈਮ ਟੱਪ ਚੁੱਕਿਆ। ਤੇ ਘਰੇ ਸੀਗੇ ਉਹ, ਘਰੇ ਉਹਨਾਂ ਨੂੰ ਖੇਡਣ ਦਾ ਲਾਲਚ ਸੀਗਾ ਤੇ ਟੀ ਵੀ ਦੇਖ ਲਾਂਗੇ, ਫੋਨ ਦੇਖ ਲਾਂਗੇ ਥੋੜ੍ਹਾ ਬਹੁਤ, ਤੇ ਇਸ ਲਈ ਉਹ ਸਾਡੇ ਨਾਲ ਆਏ ਨਹੀਂ ਗੇ ਅੱਜ।
ਤੇ ਜਿੱਧਰਲੇ ਪਾਸੇ ਮਰਜ਼ੀ ਕੋਨੇ ਦੇ ਵਿੱਚ ਦੇਖ ਲਓ, ਉੱਥੇ ਭੀੜ ਹੀ ਭੀੜ ਜਮ੍ਹਾਂ ਹੈ।
ਤੇ ਇੱਧਰਲੇ ਪਾਸੇ ਡਾਕਟਰ ਜਸਵਿੰਦਰ ਸਿੰਘ ਜੀ, ਜੋ ਆਪਣੇ ਮੈਥ ਅਤੇ ਸਾਇੰਸ ਦੇ ਵੱਖਰੇ ਵੱਖਰੇ ਟ੍ਰਿਕਾਂ ਨਾਲ ਬੱਚਿਆਂ ਨੂੰ ਸਮਝਾਉਣ ਲਈ ਕਾਫੀ ਜਾਣੇ ਜਾਂਦੇ ਆ, ਕਾਫੀ ਨਾਮ ਉਹਨਾਂ ਦਾ ਆਪਣੇ punjab 'ਚ ਸੁਣਿਆ ਜਾਂਦਾ ਅਤੇ ਬੱਚਿਆਂ ਨੂੰ ਸੌਖੇ ਤਰੀਕੇ ਨਾਲ ਮੈਥ ਅਤੇ ਸਾਇੰਸ ਦੇ ਕੰਸੈਪਟ ਸਮਝਾ ਰਹੇ ਆ। ਅਤੇ ਡਾਕਟਰ ਸਾਹਿਬ ਨੂੰ ਪਤਾ ਨਹੀਂ ਯਾਰ punjab ਸਰਕਾਰ ਅਤੇ ਭਾਰਤ ਸਰਕਾਰ ਵੱਲੋਂ ਕਿੰਨੇ ਕੁ ਅਵਾਰਡ ਮਿਲ ਚੁੱਕੇ ਆ। ਅਤੇ ਬਾਕੀ ਇਹਨਾਂ ਦਾ ਬੱਚਿਆਂ ਨੂੰ ਸਿਖਾਉਣ ਦਾ ਤਰੀਕਾ ਬਹੁਤ ਵੱਖਰਾ ਅਤੇ ਬਹੁਤ ਹੀ ਨਿਵੇਕਲਾ ਤਰੀਕਾ ਹੈ।
एक ही कॉइन है मेरे पास, दूसरा कॉइन नहीं है। मैं इसके दो बनाने जा रहा हूँ, ध्यान रखना, ठीक है। कितने हैं? ਇੱਕ ਇੱਕ ਦੇ ਬਣਾਉਂਗਾ ਦੋ। ਹੁਣ ਮੈਂ ਇਹਦੇ ਦੋ ਬਣਾਵਾਂਗਾ। ਕਿੰਨੇ ਬਣਾਉਂਗਾ? ਦੋ। ਹੁਣ ਦੇਖੋ ਕਿੱਦਾਂ ਬਣਦੇ ਤੇ ਦੋ।
आपने आपने यहाँ से लिया।
हैं? कहाँ से लिया?
यहाँ से।
अरे नहीं यार, नहीं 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 नहीं, नहीं लिया।
लिया लिया।
ये देखो, एक ही कॉइन है मेरे पास, दूसरा तो कॉइन नहीं है। देखो, अरे कहाँ डाला हाथ?
आपने किसी चीज में हाथ
लो, एक ही कॉइन है मेरे पास, दूसरा कहाँ बताओ? है कोई दूसरा कॉइन? आप झूठ बहुत बोलते हो। इधर रखा एक कॉइन, कहाँ रखा है? इधर रखा एक कॉइन। आप दो नहीं बनाऊंगा, तीन बनाऊंगा। कितने बनाऊंगा? तीन। अब मारो, फूक मारो इस पे, देखो क्या बात है, ये कॉइन खा जाती है।
ਤੇ ਗੁਲਾਬ ਦੇ ਫੁੱਲ ਦੇਖ ਕੇ ਯਾਰ ਭਾਈ ਵੀਰ ਸਿੰਘ ਦੀ ਕਵਿਤਾ ਯਾਦ ਆ ਜਾਂਦੀ ਹੈ, ਅਖੇ ਡਾਲੀ ਨਾਲੋਂ ਤੋੜਨਾ ਸਾਨੂੰ, ਅਸਾਂ ਹੱਟ ਮਹਿਕ ਦੀ ਲਾਈ, ਲੱਖ ਗਾਹਕ ਜੇ ਸੁੰਘੇ ਆ ਕੇ ਖਾਲੀ ਇੱਕ ਨਾ ਜਾਈ, ਕੱਲਾ ਤੋੜ ਕੇ ਲੈ ਗਿਆ ਸੋ ਇੱਕ ਜੋਗਾ ਹੀ ਰਹਿ ਜਾਸਾਂ, ਤੇ ਉਹ ਵੀ ਪਲਕ ਝਪਕਦਾ ਮੇਲਾ ਰੰਗ ਰੂਪ ਨਾ ਸਜਾਈ। ਬਹੁਤ ਸੋਹਣੀ ਕਵਿਤਾ ਲਿਖੀ ਹੈ ਫੁੱਲਾਂ ਨੂੰ, ਫੁੱਲਾਂ ਦੀ ਮਹੱਤਤਾ ਨੂੰ ਦਰਸਾਉਂਦੇ ਹੋਏ ਭਾਈ ਵੀਰ ਸਿੰਘ ਜੀ ਵੱਲੋਂ। ਫੁੱਲ ਜੋ ਹੈ ਬੂਟਿਆਂ 'ਤੇ ਲੱਗੇ ਹੋਏ ਬਹੁਤ ਸੋਹਣੇ ਲੱਗਦੇ ਆ। ਜੇ ਆਪਾਂ ਇਹਨਾਂ ਨੂੰ ਤੋੜ ਕੇ ਲੈ ਜਾਂਗੇ ਤਾਂ ਬਸ ਅੱਧੇ ਪੌਣੇ ਘੰਟੇ ਦਾ ਮੇਲਾ ਰਹਿ ਜਾਂਦਾ। ਇਹ ਫੁੱਲਾਂ ਦਾ ਮੇਲਾ ਦੇਖਦੇ ਦੇਖਦੇ ਨੇ ਅਸੀਂ ਥੱਕ ਗਏ ਯਾਰ। ਹੁਣ ਅਸੀਂ ਪੰਜ ਕੁ ਮਿੰਟ ਆਰਾਮ ਕਰ ਲਈਏ, ਬੈਠ ਗਏ ਅਸੀਂ ਇੱਥੇ ਤੇ ਦਰਖਤਾਂ ਦੀ ਛਾਵੇਂ ਘਾਹ ਤੇ
ਬੈਠ ਕੇ ਨਜ਼ਾਰਾ ਦੇਖਦੇ ਆ ਥੋੜਾ ਟਾਈਮ, ਆਸੇ-ਪਾਸੇ ਦਾ ਮਾਹੌਲ ਦੇਖਦੇ ਆ।
ਤੇ ਲੋਕ ਕੀ ਕੁਛ ਕਰ ਰਹੇ ਆ, ਕੀ ਕੁਛ ਖਾ ਪੀ ਰਹੇ ਆ। ਤੇ ਸਾਹਮਣੇ ਆਪਣੇ ਦੇਸ਼ ਦਾ ਤਿਰੰਗਾ ਲਹਿਰਾ ਰਿਹਾ ਜੀ ਪੂਰੇ ਸ਼ਾਨੋ ਸ਼ੌਕਤ ਨਾਲ। ਤੇ ਇਧਰਲੇ ਪਾਸੇ ਯਾਰ ਬਹੁਤ ਹੀ ਸੋਹਣਾ ਸੈਲਫੀ ਪੁਆਇੰਟ ਬਣਿਆ ਹੋਇਆ ਤੇ ਬਹੁਤ ਹੀ ਸੋਹਣਾ ਲੱਗ ਰਿਹਾ। ਅੰਮ੍ਰਿਤ ਕਹਿੰਦੀ ਮੈਂ ਇੱਥੇ ਬੈਠ ਕੇ ਫੋਟੋ ਖਿਚਵਾਉਣੀ ਹੈ।
ਇਹ ਥਾਲੀ ਹੈ, ਇਹਦੇ ਵਿੱਚ ਕੌਲੀ, ਚਮਚਾ, ਇਹਦੇ ਵਿੱਚ ਸੁੱਕੀ ਸਬਜ਼ੀ ਜਾਂ ਪ੍ਰਸ਼ਾਦ ਪਾਉਣ ਵਾਸਤੇ।
ਪਰ ਸਾਰੇ ਭਾਂਡੇ ਖਾਲੀ ਪਏ ਆ ਇਹ।
ਬਹੁਤ ਸੋਹਣੀ ਡੈਕੋਰੇਸ਼ਨ ਕੀਤੀ ਹੋਈ ਹੈ। ਪਰ ਇੱਧਰ ਟਰੱਕ ਹੈ ਬਹੁਤ ਸੋਹਣਾ।
ਚਲੋ ਤੇ ਬੱਚਿਆਂ ਦੀ ਪਹਿਲੀ ਪਸੰਦ ਮਿੱਕੀ ਮਾਊਸ, ਤੇ ਮਿੱਕੀ ਮਾਊਸ ਨਾਲ ਬੱਚੇ ਫੋਟੋ ਖਿਚਵਾਉਂਦੇ ਹੋਏ। ਤੇ ਆਹ ਬੋਤਲ ਦੇ ਵਿੱਚ ਯਾਰ ਲਾਈਟਾਂ ਲੱਗੀਆਂ ਹੋਈਆਂ, ਚਲ ਦਿਨੇ ਤਾਂ ਇੰਨਾ ਨਹੀਂ ਪਤਾ ਲੱਗਦਾ, ਪਰ ਇਹ ਰਾਤ ਨੂੰ ਬਹੁਤ ਸੋਹਣੀ ਲੱਗਦੀ ਬੋਤਲ ਇਹ। ਇੱਥੇ ਨਾ ਇੱਕ ਆਹ ਕੌਲੀ ਲੈਣ ਆਏ ਸੀਗੇ ਤੇ ਇਹਨਾਂ ਨੇ ਦੱਸਿਆ ਕਿ ਸਾਡੇ ਨਾ ਯਾਰ ਕੋਈ ਨਕਲੀ ਨੋਟ ਦੇ ਗਿਆ। ਮੈਂ ਤਾਂ ਦਿਖਾਈਏ ਸੌ ਰੁਪਏ ਦਾ ਨਕਲੀ ਨੋਟ।
ਦਿਖਾਈਓ ਆਂਟੀ।
ਇਹ ਸਮਾਨ ਲੈ ਗਿਆ ਤੇ ਨਕਲੀ ਨੋਟ ਦੇ ਗਿਆ ਨਾ। ਦੇਖੋ ਯਾਰ, ਸੌ ਰੁਪਏ ਦਾ ਬਿਲਕੁਲ ਨਕਲੀ ਨੋਟ ਆ ਨਾ। ਯਾਰ ਪਲੀਜ਼ ਗਰੀਬਾਂ ਨਾਲ ਇਸ ਤਰ੍ਹਾਂ ਨਾ ਕਰਿਆ ਕਰੋ ਯਾਰ।
ਗਰੀਬ ਨਾਲ ਇੰਨੀ
ਚਲੋ ਠੀਕ ਆ, ਅਗਲਾ ਰੋਜੀ ਰੋਟੀ ਕਮਾਉਣ ਲਈ ਬੈਠਿਆ ਹੋਇਆ ਨਾ, ਪਰ ਧੱਕਾ ਨਾ। ਦੇਖੋ ਯਾਰ, ਗਰੀਬ ਬੰਦੇ ਨੂੰ ਸੌ ਰੁਪਏ ਦੀ ਚਿੱਪੀ ਲਾਤੀ ਤੇ ਨਕਲੀ ਨੋਟ ਦੇ ਗਏ ਯਾਰ ਉਹਨੂੰ।
ਸੱਠ ਰੁਪਏ ਵੀ ਲੈ ਗਏ,
ਹਾਂ,
ਨਾਲ।
ਵੀ ਲੈ ਗਏ।
ਚਾਲੀ ਰੁਪਏ ਦਾ ਸਮਾਨ ਲੈ ਗਏ, ਸੌ ਰੁਪਇਆ ਦੇ ਗਏ ਸੀਗੇ ਤੇ ਸੱਠ ਰੁਪਏ ਵਾਪਸ ਲੈ ਗਏ। ਤੇ ਗਲਤ ਗੱਲ ਆ ਬਾਈ, ਇਸ ਤਰ੍ਹਾਂ ਨਾ ਕਰਿਆ ਕਰੋ ਯਾਰ, ਕਿਸੇ ਗਰੀਬ ਨੂੰ, ਗਰੀਬ ਨਾਲ ਧੱਕਾ ਨਾ ਕਰਿਆ ਕਰੋ ਕਿਸੇ ਨਾਲ।
ਚਲੋ ਉਹਦੀ ਮਿਹਨਤ ਤਾਂ ਬਣਦੀ ਦਿਓ, ਹੋਰ ਤਾਂ ਆਪਾਂ ਐਕਸਟਰਾ ਕੀ ਦੇ ਸਕਦੇ ਹਾਂ ਉਹਨਾਂ ਨੂੰ।
ਰੱਬ
ਚਲੋ ਜਿਹੜੀ ਮਿਹਨਤ ਕਰਦੇ ਹੋ ਉਹਨਾਂ ਨੂੰ ਦੇਣੀ ਚਾਹੀਦੀ ਹੈ।
ਬਿਲਕੁਲ ਬਿਲਕੁਲ ਸਹੀ ਗੱਲ ਆ ਬਾਈ। ਪਹਿਲਾਂ ਬੜੇ ਪਾਪੜ ਖਾਂਦੇ ਸੀ ਛੋਟੇ ਹੁੰਦੇ,
ਪਾਪੜਾਂ ਨੂੰ ਖਾ ਕੇ ਤਾਂ ਆਪਦਾ ਬਚਪਨ ਯਾਦ ਆ ਜਾਂਦਾ ਹੈ।
ਸਹੀ ਗੱਲ ਆ।
ਕਈ ਇਹੋ ਜਿਹੀਆਂ ਚੀਜ਼ਾਂ ਹੈ ਜਿਹੜੀਆਂ ਆਪਾਂ ਬਚਪਨ 'ਚ ਖਾਧੀਆਂ, ਹਾਲੇ ਤੱਕ ਵੀ ਚੱਲ ਰਹੀਆਂ।
ਹੂੰ ਨਹੀਂ, ਬਚਪਨ 'ਚ ਖਾਂਦੇ ਸੀ, ਪਰ ਹੁਣ ਯਾਦ ਆਉਂਦੀ ਹੈ ਵੱਡੇ ਹੋ ਕੇ। ਤੇ ਤਾਂ ਖਾ ਲੈਂਦੇ ਯਾਰ, ਕੋਈ ਦਿੱਕਤ ਨਹੀਂ ਖਾਣ 'ਚ। ਤੇ ਅਸੀਂ ਯਾਰ ਇਸ ਮੇਲੇ ਦੇ ਵਿੱਚ ਨਾ ਕਾਫੀ ਕੁਛ ਦੇਖ ਲਿਆ ਨਾ, ਨਵੀਆਂ ਚੀਜ਼ਾਂ ਦੇਖੀਆਂ, ਨਵੇਂ ਫੁੱਲ ਬੂਟੇ ਦੇਖੇ ਆ ਤੇ ਕਾਫੀ ਕੁਛ ਵਧੀਆ ਸਿੱਖਣ ਨੂੰ ਮਿਲਿਆ ਇਸ ਮੇਲੇ ਵਿੱਚੋਂ। ਬਹੁਤ ਹੀ ਅਸੀਂ ਇੰਜੋਏ ਕੀਤਾ ਮੇਲੇ ਦੇ ਵਿੱਚ। ਜੋ ਵੀ ਇਹ ਮੇਲਾ ਯਾਰ ਔਰਗਨਾਈਜ਼ ਕੀਤਾ ਗਿਆ ਜਿੰਨਾਂ ਵੱਲੋਂ ਵੀ ਹੈ ਨਾ, ਰਲ ਮਿਲ ਕੇ, ਤੇ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ। ਇਹ ਸੀ ਯਾਰ ਸਾਡਾ ਅੱਜ ਫੁੱਲਾਂ ਦਾ ਮੇਲਾ ਤੇ ਅਸੀਂ ਕਾਫੀ ਇੰਜੋਏ ਕੀਤਾ ਮੇਲੇ ਦੇ ਵਿੱਚ ਤੇ ਹੋਪ ਉਮੀਦ ਕਰਦੇ ਹਾਂ ਤੁਸੀਂ ਵੀ ਪੂਰਾ ਫੁੱਲ ਇੰਜੋਏ ਕੀਤਾ ਹੋਊਗਾ।
ਅਸੀਂ ਘੁੰਮ ਘੁੰਮ ਕੇ ਮੇਲੇ ਦੇ ਵਿੱਚ ਪੂਰੀ ਤਰ੍ਹਾਂ ਥੱਕ ਗਏ ਆ ਹੁਣ ਤਾਂ।
ਤੇ ਹੁਣ ਲਗਭਗ ਢਾਈ ਤਿੰਨ ਵਜੇ ਚੱਲੇ ਹਨਾ, ਤੇ ਲੋਕ ਯਾਰ ਹਜੇ ਵੀ ਆਈ ਜਾ ਰਹੇ ਆ ਤੇ ਕੋਈ ਜਾਈ ਜਾਂਦਾ, ਕੋਈ ਆਈ ਜਾਂਦਾ ਆ ਤੇ ਪੂਰਾ ਰਸ਼ ਬਣਿਆ ਹੋਇਆ। ਜਿਵੇਂ ਜਿਵੇਂ ਸ਼ਾਮ ਹੋਈ ਜਾਊਗੀ ਲੋਕ ਹੋਰ ਆਈ ਜਾਣਗੇ ਤੇ ਭੀੜ ਵਧੀ ਜਾਊਗੀ ਇਸੇ ਤਰ੍ਹਾਂ। ਤੇ ਪਰ ਸਾਨੂੰ ਹੁਣ ਅਸੀਂ ਸਾਰਾ ਮੇਲਾ ਘੁੰਮ ਲਿਆ। ਇਹ ਸਭ ਵੀਡੀਓ ਦੇਖ ਕੇ ਜ਼ਰੂਰ ਦੱਸਿਓ ਤੁਹਾਨੂੰ ਵੀ ਇਹ ਫੁੱਲਾਂ ਦਾ ਮੇਲਾ ਕਿਵੇਂ ਲੱਗਿਆ।
ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤੇ ਸਾਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।
ਤਦ ਤੱਕ ਲਈ ਸਤਿ ਸ਼੍ਰੀ ਅਕਾਲ।